ਮੇਰੇ ਇੱਧਰਲੇ ਪਾਸੇ ਨੇ ਮਨਜੀਤ ਸਿੰਘ ਧਨੇਰ ਸਾਹਿਬ, ਅਵਤਾਰ ਸਿੰਘ ਮੇਲੋਂ ਜੀ ਔਰ ਸਤਨਾਮ ਸਿੰਘ ਅਜਨਾਲਾ ਜੀ। ਅੱਜ ਦੀ ਸਾਡੀ ਮੀਟਿੰਗ 'ਚ ਅਸੀਂ ਜਿਨ੍ਹਾਂ ਗੱਲਾਂ ਤੇ ਵਿਚਾਰ ਕੀਤੀ ਹੈ, ਜੋ ਫੈਸਲੇ ਹੋਏ ਨੇ, ਬੋਧ ਸਿੰਘ ਮਾਨਸਾ ਜੀ ਉਹਦੇ ਬਾਰੇ ਤੁਹਾਡੇ ਨਾਲ ਗੱਲ ਹੈ ਜਿਹੜੀ ਉਹ ਸਾਂਝੀ ਕਰਨਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਅਸੀਂ ਕੋਈ ਮੀਟਿੰਗ ਕਰਦੇ ਹਾਂ ਤਾਂ ਵੱਡੀ ਪੱਧਰ ਦੇ ਉੱਤੇ ਕਵਰੇਜ ਕਰਦੇ ਨੇ ਤੇ ਅੱਜ ਵੀ ਵੱਡੀ ਪੱਧਰ ਤੇ ਪ੍ਰੈਸ ਇੱਥੇ ਪਹੁੰਚੀ ਹੋਈ ਹੈ। ਅੱਜ ਅਸੀਂ ਐਸਕੇਐਮ ਦੀ ਮੀਟਿੰਗ ਕੀਤੀ ਹੈ ਕਿਉਂਕਿ ਛੱਬੀ ਨਵੰਬਰ ਨੂੰ ਸਾਡੇ ਜਿਹੜਾ ਦਿੱਲੀ ਮੋਰਚਾ ਅੰਦੋਲਨ ਸੀ, ਉਹਦੀ ਚੌਥੀ ਵਰ੍ਹੇਗੰਢ ਆ ਰਹੀ ਹੈ। ਉਸ ਵਰ੍ਹੇਗੰਢ ਦੇ ਉੱਤੇ ਅਸੀਂ ਵਿਸ਼ੇਸ਼ ਤੌਰ ਤੇ ਐਸਕੇਐਮ ਇੰਡੀਆ ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਟ੍ਰੇਡ ਯੂਨੀਅਨਾਂ ਵੀ ਸ਼ਾਮਲ ਹੋਣਗੀਆਂ। ਤਾਂ ਛੱਬੀ ਤਰੀਕ ਨੂੰ ਉਸ ਨਵੰਬਰ ਨੂੰ ਚੌਥੀ ਵਰ੍ਹੇਗੰਢ ਦੇ ਉੱਤੇ ਅਸੀਂ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਰਹੇ ਹਾਂ। ਉਹਨਾਂ ਧਰਨਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਅਸੀਂ ਮੰਗ ਪੱਤਰ ਦੇਵਾਂਗੇ, ਜਿਹਦੇ ਵਿੱਚ ਹੈਗਾ ਐਮਐਸਪੀ, ਕਰਜ਼ਾ ਮੁਕਤੀ, ਬਿਜਲੀ ਐਕਟ ਰੱਦ ਕਰਨਾ, ਫਸਲੀ ਬੀਮਾ ਯੋਜਨਾ, ਪੈਨਸ਼ਨ, ਮਜ਼ਦੂਰਾਂ ਜਿਹੜੇ ਟ੍ਰੇਡ ਯੂਨੀਅਨ ਦੀਆਂ ਮੰਗਾਂ ਨੇ ਉਹ ਹੈਗੇ ਆ ਉਹਨਾਂ ਦੀ ਉਜਰਤ ਦੇ ਜਿਹੜੇ ਘ- ਘੰਟੇ ਟਾਈਮ ਹੈ ਸਮਾਂ ਵਧਾਉਣੇ, ਅਮ ਮਨਰੇਗਾ ਵਾਲੇ ਮਨਰੇਗਾ ਵਾਲੇ ਚਾਰ ਜਿਹੜੇ ਲੇਬਰ ਕੋਡ ਨੇ ਉਹ ਰੱਦ ਕਰਨੇ, ਅੱਗੇ ਮਨਰੇਗਾ ਸਕੀਮ ਦਾ ਸਮਾਂ ਵਧਾਉਣਾ, ਪ੍ਰਾਈਵੇਟ ਜਿਹੜਾ ਹੈਗਾ ਪਬਲਿਕ ਸੈਕਟਰ ਦੇ ਅਦਾਰੇ ਪ੍ਰਾਈਵੇਟ ਕੀਤੇ ਜਾ ਰਹੇ ਨੇ ਉਹਨਾਂ ਨੂੰ ਰੱਦ ਕਰਾਉਣ ਵਾਲੀ ਮੰਗਾਂ ਨੂੰ ਲੈ ਕੇ ਇਹ ਪ੍ਰੋਗਰਾਮ ਦਿੱਤਾ ਜਾ ਰਿਹਾ ਹੈ ਜ਼ਿਲ੍ਹਾ ਹੈੱਡਕੁਆਟਰਾਂ ਤੇ ਛੱਬੀ ਨਵੰਬਰ ਬਾਰਾਂ ਤੋਂ ਤਿੰਨ ਵਜੇ। ਉਸ ਤੋਂ ਅੱਗੇ ਜੋ ਪ੍ਰੋਗਰਾਮ ਹੈਗੇ ਨੇ ਉਹ ਮੈਂ ਬੇਨਤੀ ਕੁਮਾਰ ਨਾਲ ਦਿੱਲੀ ਦੱਸਾਂਗਾ।
ਸਾਥੀਓ, ਅਸੀਂ ਕਿਸਾਨੀ ਦੇ ਇਸ ਸਮੇਂ ਦੇ ਮੌਜੂਦਾ ਪ੍ਰਸੰਗ ਨੂੰ ਵੀ ਵਿਚਾਰਿਆ। ਡੀਏਪੀ ਦੀ ਸ਼ਾਰਟੇਜ ਦਾ ਮਾਮਲਾ ਲਗਾਤਾਰ ਬਣਿਆ ਹੋਇਆ ਔਰ ਕਿਸਾਨਾਂ ਦੀ ਇਸ ਸਾਰੇ ਮਾਮਲੇ ਤੇ ਸਰਕਾਰ ਜਿਸ ਤਰ੍ਹਾਂ ਕਹਿੰਦੀ ਸੀ ਵੀ ਕੋਈ ਘਾਟ ਨਹੀਂ ਆਉਣ ਦੇਵਾਂਗੇ, ਉਹ ਗੱਲ ਉਸ ਤਰ੍ਹਾਂ ਹੈ ਨਹੀਂ। ਬਲੈਕ ਮਾਰਕੀਟਿੰਗ ਵੀ ਹੋ ਰਹੀ ਹੈ, ਬੇਸ਼ੱਕ ਚਾਹੇ ਅਖਬਾਰੀ ਬਿਆਨਾਂ ਰਾਹੀਂ ਦਿਖਾ ਕੇ ਵੀ ਵੀ ਅਸੀਂ ਬਹੁਤ ਸਖਤੀ ਕਰ ਰਹੇ ਹਾਂ, ਇਹ ਬਲੈਕ ਮਾਰਕੀਟਿੰਗ ਨੂੰ ਨੱਥ ਨਹੀਂ ਪਾ ਰਹੀ ਔਰ ਇਫਕੋ ਰਾਹੀਂ ਨੈਨੋ ਪੈਕਿੰਗਾਂ ਵੀ ਨਾਲੋਂ ਨਾਲ ਚੁਕਾਈਆਂ ਜਾ ਰਹੀਆਂ ਨੇ ਔਰ ਪ੍ਰਾਈਵੇਟ ਡੀਲਰ ਵੀ ਇਸ ਸਾਰੇ ਮਾਮਲੇ 'ਚ ਕਿਸਾਨਾਂ ਦੀ ਛਿੱਲ ਲਾਹ ਰਹੇ। ਤੋ ਇੱਕ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੂੰ ਕਿ ਇਸ ਨੂੰ ਸਖਤੀ ਨਾਲ ਕਾਬੂ ਪਾਵੇ, ਛੱਬੀ ਤਰੀਕ ਦੇ ਧਰਨਿਆਂ 'ਚ ਇਹ ਇਸ਼ੂ ਵੀ ਨਾਲੋਂ ਨਾਲ ਉਠਾਇਆ ਜਾਵੇ। ਦੂਸਰੀ ਗੱਲ ਹੈ ਕਿ ਝੋਨੇ ਦੀ ਸਾਡੀ ਸਾਰੀ ਫਸਲ 'ਚ ਕਿਸਾਨੀ ਦੀ ਜਿਹਨੂੰ ਕਹਿੰਦੇ ਕਿ ਜੰਮ ਕੇ ਜਿਹੜੀ ਛਿੱਲ ਹੈ, ਜਿਹੜੀ ਲੁੱਟ ਆ, ਉਹ ਕੀਤੀ ਗਈ ਹੈ।
ਵੱਡੀ ਪੱਧਰ ਤੇ ਸਾਡੇ ਕੋਲ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ ਕਾਟ ਲਾਈ ਗਈ ਹੈ ਔਰ ਉਸ ਕਾਟ ਕਰਕੇ ਕਿਸਾਨਾਂ ਨੂੰ ਐਮ ਐਸ ਪੀ ਤੋਂ ਘੱਟ ਪੈਸੇ ਜਾਂ ਉਹਨਾਂ ਦੀ ਜਿੰਨਾ ਤੋਲ ਬਣਿਆ ਉਸ ਤੋਂ ਘੱਟ ਤੋਲ ਮੰਨ ਕੇ ਕੱਟ ਲਾ ਕੇ ਉਹਨਾਂ ਨੂੰ ਪੇਮੈਂਟ ਕੀਤੀ ਗਈ ਹੈ। ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਇਸ ਦੀ ਸਰਕਾਰ ਭਰਪਾਈ ਕਰੇ ਪੂਰੀ ਤਰ੍ਹਾਂ ਔਰ ਛੱਬੀ ਤਰੀਕ ਨੂੰ ਇਸ ਭਰਪਾਈ ਦੀ ਗੱਲ ਨੂੰ ਵੀ ਨਾਲੋਂ ਨਾਲ ਧਰਨਿਆਂ ਦੇ ਵਿੱਚ ਉਠਾਇਆ ਜਾਵੇ। ਨਾਲ ਹੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਪਛੇਤਾ ਝੋਨਾ ਅੱਜ ਸਥਿਤੀ ਇਹ ਹੈ ਕਿ ਜਿਸ ਤਰ੍ਹਾਂ ਪ੍ਰੋਕਿਉਰਮੈਂਟ ਠੀਕ ਢੰਗ ਨਾਲ ਨਹੀਂ ਹੋਈ, ਖਰੀਦ ਠੀਕ ਢੰਗ ਨਾਲ ਨਹੀਂ ਹੋਈ, ਲਿਫਟਿੰਗ ਦਾ ਮਾਮਲਾ ਫਸਿਆ ਰਿਹਾ, ਹਾਲੇ ਵੀ ਕਈ ਥਾਵਾਂ ਤੇ ਕਿਸਾਨਾਂ ਦਾ ਝੋਨਾ ਖੇਤਾਂ 'ਚ ਖੜਿਆ ਔਰ ਹੁਣ ਜਿਸ ਤਰ੍ਹਾਂ ਦਾ ਮੌਸਮ ਹੈ ਉਸ ਮੌਸਮ 'ਚ ਸਤਾਰਾਂ ਮੋਇਸਚਰ ਸੰਭਵ ਹੀ ਨਹੀਂ ਕਿ ਕਿਸਾਨ ਦਾ ਉਹ ਬਣ ਜਾਏ। ਮੋਇਸਚਰ ਦਾ ਮਾਮਲਾ ਕੁੱਲ ਮਿਲਾ ਕੇ ਤਾਮਿਲਨਾਡੂ 'ਚ ਵੀ ਇਸ ਵਾਰੀ ਬਾਈ ਮੋਇਸਚਰ ਦਾ ਝੋਨਾ ਜਿਹੜਾ ਖਰੀਦਿਆ ਗਿਆ, ਤਾਂ ਪੰਜਾਬ 'ਚ ਵੀ ਬਾਈ ਮੋਇਸਚਰ ਜਾਂ ਸਾਰੇ ਦੇਸ਼ 'ਚ ਇਸ ਮੋਇਸਚਰ ਦੇ ਮਾਮਲੇ ਨੂੰ ਬਾਈ ਦੀ ਸ਼ਰਤ ਤੇ ਲਿਆਉਣਾ ਚਾਹੀਦਾ, ਤਾਂ ਜੋ ਜਿਹੜਾ ਸਰਕਾਰ ਨੇ ਡੇਟਾਂ ਹਿਲਾਈਆਂ ਨੇ ਉਸ ਡੇਟਾ ਕਰਕੇ ਜੋ ਕਿਸਾਨੀ ਨੂੰ ਨੁਕਸਾਨ ਹੁੰਦਾ ਉਹ ਸਾਰੇ ਮਾਮਲੇ ਨੂੰ ਕਵਰ ਕੀਤਾ ਜਾ ਸਕਦਾ ਹੋਵੇ। ਇਸ ਵਾਰੀ ਇੱਕ ਕਿਸਮ ਨਾਲ ਕਿਸਾਨ ਰੋਲ ਕੇ ਰੱਖ ਦਿੱਤਾ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ ਤੇ ਚਾਹੇ ਉਹ ਪੰਜਾਬ ਸਰਕਾਰ ਹੈ। ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਵਿਚਾਰਿਆ ਔਰ ਛੱਬੀ ਤਰੀਕ ਦੇ ਛੱਬੀ ਨਵੰਬਰ ਦੇ ਧਰਨਿਆਂ 'ਚ ਜਿਹੜੇ ਕਿ ਦਿੱਲੀ ਮੋਰਚੇ ਅਸੀਂ ਛੱਬੀ ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਸੀ, ਉਹਦੀ ਚੌਥੀ ਵਰ੍ਹੇਗੰਢ ਹੈ। ਉਸ 'ਚ ਅਸੀਂ ਐਮ ਐਸ ਪੀ ਦਾ ਲੀਗਲ ਗਰੰਟੀ ਕਾਨੂੰਨ, ਕਰਜ਼ਾ ਮਾਫੀ, ਕਿਸਾਨਾਂ ਨੂੰ ਪਰਿਵਾਰਾਂ ਨੂੰ ਪੈਨਸ਼ਨ ਦਾ ਮੰਗ, ਫਸਲੀ ਬੀਮਾ ਯੋਜਨਾ, ਜਿੱਥੇ ਸਾਡੀਆਂ ਇਹ ਮੰਗਾਂ ਨੇ, ਉੱਥੇ ਉਦਣ ਟ੍ਰੇਡ ਯੂਨੀਅਨ ਨਾਲ ਵੀ ਇਹ ਸਾਂਝੇ ਤੌਰ ਤੇ ਹੋ ਰਿਹਾ ਔਰ ਉਸ 'ਚ ਮਜ਼ਦੂਰਾਂ ਦੀ ਘੱਟੋ ਘੱਟ ਉਜਰਤ ਛੱਬੀ ਹਜ਼ਾਰ ਰੁਪਏ ਦੀ ਜਿਹੜੀ ਮੰਗ ਆ ਉਹਨਾਂ ਦੀ, ਔਰ ਚਾਰ ਲੇਬਰ ਕੋਡ, ਜਿਸ ਤਰ੍ਹਾਂ ਸਾਡੇ ਤਿੰਨ ਕਾਨੂੰਨ ਆਏ ਸੀ, ਕਾਨੂੰਨ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਖੇਡ ਸੀ ਸਾਰੇ ਅਨਾਜ ਤੇ ਜ਼ਮੀਨ ਨੂੰ, ਉਸੇ ਤਰ੍ਹਾਂ ਚਾਰ ਲੇਬਰ ਕੋਡ ਵੀ ਮਜ਼ਦੂਰਾਂ ਦੀ ਜਿਹੜੀ ਸਮਾਜਿਕ ਸੁਰੱਖਿਆ ਹੈ ਉਸ ਨੂੰ ਦਾਅ ਤੇ ਲਾਉਂਦੇ ਨੇ। ਤੋ ਉਹ ਉਹਨਾਂ ਦੀ ਬਹੁਤ ਚਿਰਾਂ ਤੋਂ ਮੰਗ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ। ਉਹ ਮੰਗਾਂ ਵੀ ਉਸ ਦਿਨ ਅਸੀਂ ਸਾਂਝੇ ਰੂਪ 'ਚ ਚੇਤਾਵਨੀ ਪੱਤਰ ਦੇ ਰੂਪ 'ਚ ਸਰਕਾਰ ਨੂੰ ਭੇਜਾਂਗੇ। ਮੋਟੇ ਰੂਪ 'ਚ ਸਾਡੀਆਂ ਇਹਨਾਂ ਗੱਲਾਂ ਦੇ ਉੱਪਰ ਚਰਚਾ ਹੋਈ।
ਕੀ ਲੱਗਦਾ ਕਿ ਨੌ ਮਹੀਨੇ ਕਿਸਾਨ ਚੁੱਪ ਬੈਠਾ ਰਿਹਾ ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਜੂੰ ਖਿਸਕੀ ਹੈ?
ਦੇਖੋ, ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ। ਅਸੀਂ ਦਿੱਲੀ ਮੋਰਚੇ ਤੋਂ ਬਾਅਦ ਆ ਕੇ ਵੀ ਸੰਯੁਕਤ ਕਿਸਾਨ ਮੋਰਚਾ ਚੁੱਪ ਨਹੀਂ ਬੈਠਿਆ ਹੈ, ਲਗਾਤਾਰ ਸੰਘਰਸ਼ ਪ੍ਰੋਗਰਾਮ ਕਰਦੇ ਆ ਰਹੇ ਹਾਂ। ਔਰ ਹੁਣ ਵੀ ਜੇ ਅਸੀਂ ਪਿਛਲੇ ਸਾਲ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਮਹਾਪੰਚਾਇਤ ਕਰਕੇ ਆਏ ਹਾਂ, ਜਿਹਦੇ ਵਿੱਚ ਦੇਸ਼ ਭਰ ਚੋਂ ਹਜ਼ਾਰਾਂ ਕਿਸਾਨ ਜੁਟੇ ਸੀ, ਔਰ ਹੁਣ ਵੀ ਅਸੀਂ ਛੱਬੀ ਤਰੀਕ ਨੂੰ ਚੇਤਾਵਨੀ ਪੱਤਰ ਦੇਣ ਜਾ ਰਹੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਸਿੰਪਲ ਜਿਹੀ ਕਹਾਣੀ ਹੈ ਕਿ ਜੇ ਮੰਨ ਲਓ ਆਪਾਂ ਪੰਜਾਬ 'ਚ ਵੀ ਦੇਖੀਏ ਕਿ ਇਹ ਕਹਿੰਦੇ ਨੇ ਵੀ ਸਟਬਲ ਬਰਨਿੰਗ ਹੈ, ਬਹੁਤ ਪਰਾਲੀ ਦਾ ਮਾਮਲਾ, ਤਾਂ ਸਾਨੂੰ ਬਾਕੀ ਫਸਲਾਂ ਦੇ ਦੇਣ, ਅਸੀਂ ਫਸਲੀ ਵਿਭਿੰਨਤਾ ਹੋ ਜਾਊਗੀ, ਬਾਕੀ ਦੇ ਐਮਐਸਪੀ ਦੇ ਦੇਣ। ਐਮਐਸਪੀ ਦੀ ਲੀਗਲ ਗਰੰਟੀ ਹੋਏਗੀ, ਖਰੀਦ ਦੀ ਗਰੰਟੀ ਹੋਏਗੀ, ਤਾਂ ਹੀ ਫਸਲੀ ਵਿਭਿੰਨਤਾ ਹੋਣੀ ਆ। ਔਰ ਇਸ ਗੱਲ ਨੂੰ ਪੂਰੇ ਜ਼ੋਰ ਸ਼ੋਰ ਨਾਲ ਦੇਸ਼ ਪੱਧਰ ਤੇ ਅਸੀਂ ਉਠਾ ਰਹੇ ਹਾਂ। ਅਸੀਂ ਤਾਂ ਪ੍ਰਧਾਨ ਮੰਤਰੀ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਟਾਈਮ ਮੰਗਿਆ ਹੋਇਆ, ਪੀਐਮਓ ਆਫਿਸ 'ਚ ਸਾਡੀ ਲੈਟਰ ਗਈ ਹੋਈ ਆ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਇਸ ਮੰਗ ਪੱਤਰ ਤੇ ਤੁਹਾਡੇ ਨਾਲ ਚਰਚਾ ਕਰਨੀ ਚਾਹੁੰਦੇ ਹਾਂ, ਪਰ ਪੀਐਮਓ ਵੱਲੋਂ ਕੋਈ ਜਵਾਬ ਨਹੀਂ। ਲੀਡਰ ਆਫ ਆਪੋਜੀਸ਼ਨ ਸਾਨੂੰ ਮਿਲੇ ਸੀ, ਅਸੀਂ ਉਹਨਾਂ ਨੂੰ ਇੱਕ ਡਰਾਫਟ ਦੇ ਕੇ ਆਏ ਆ ਜਿਹੜਾ ਕਿ ਐਮਐਸਪੀ ਲੀਗਲ ਗਰੰਟੀ ਦਾ ਕਾਨੂੰਨ ਹੈ ਔਰ ਨਾਲੋਂ ਨਾਲ ਕਰਜ਼ਾ ਮਾਫੀ ਦਾ ਕਾਨੂੰਨ ਹੈ। ਇਹ ਡਰਾਫਟ ਦੇ ਕੇ ਆਏ ਆ। ਅਸੀਂ ਆਸ ਕਰਦੇ ਹਾਂ ਕਿ ਉਹ ਇਸ ਨੂੰ ਪ੍ਰਾਈਵੇਟ ਮੈਂਬਰ ਦੇ ਤੌਰ ਤੇ ਪਾਰਲੀਮੈਂਟ 'ਚ ਪੇਸ਼ ਕਰਨਗੇ। ਤੋ ਸਾਡੇ ਵੱਲੋਂ ਤਾਂ ਲਗਾਤਾਰ ਇਸ ਸਾਰੇ ਮਾਮਲੇ ਤੇ ਆਵਾਜ਼ ਉਠਾਈ ਜਾ ਰਹੀ ਹੈ। ਕੇਂਦਰ ਸਰਕਾਰ ਬੌਲੀ ਹੋਈ ਹੋਈ ਹੈ ਔਰ ਇਸ ਵਾਰੀ ਤਾਂ ਝੋਨੇ ਦੇ ਸੀਜ਼ਨ 'ਚ ਪੰਜਾਬ ਸਰਕਾਰ ਨੇ ਵੀ ਜਿਹੜੀ ਕਿਸਾਨਾਂ ਦੀ ਬਾਂਹ ਹੈ ਜਿਹੜੀ ਉਹ ਢੰਗ ਨਾਲ ਨਹੀਂ ਫੜੀ।
ਝੋਨੇ ਦੀ ਫ- ਫਸਲ ਕਿੰਨੀ ਕੁ ਹੁਣ ਰਹਿ ਗਈ ਹੈ ਮੰਡੀਆਂ 'ਚ?
ਪੰਜਾਬ
ਕਿਉਂਕਿ ਅੱਗੇ ਬਰਸਾਤੀ ਸੀਜ਼ਨ ਫਿਰ ਤੋਂ ਸ਼ੁਰੂ ਹੋ ਰਿਹਾ, ਕਿੰਨੀ ਕੁ ਪਈ ਹੈ ਹੁਣ?
ਹਾਲੇ ਵੀ ਦਸ ਤੋਂ ਵੀਹ ਪਰਸੈਂਟ ਦੇ ਦਰਮਿਆਨ ਫਸਲ ਹਾਲੇ ਵੀ ਜਿਹੜੀ ਮੰਡੀਆਂ 'ਚ ਪਈ ਹੈ ਔਰ ਇਸ ਸਾਰੇ ਮਾਮਲੇ ਨੂੰ ਸਰਕਾਰ ਨੂੰ ਹੱਲ ਕਰਨਾ ਚਾਹੀਦਾ। ਇਹਦਾ ਨੁਕਸਾਨ ਹੁਣ ਮਤਲਬ ਕਿਸਾਨੀ ਦਾ ਮੋਇਸਚਰ ਲਗਭਗ ਤੇਈ ਤੋਂ ਲੈ ਕੇ ਤੀਹ ਦੇ ਦਰਮਿਆਨ ਆ ਰਿਹਾ ਔਰ ਸਤਾਰਾਂ ਹੈ, ਇਸ ਕਰਕੇ ਮਜਬੂਰੀ ਹੈ ਕਿ ਇਹ ਸਾਰੇ ਮਾਮਲੇ 'ਚ ਕਿਸਾਨ ਪਿਸ ਰਿਹਾ ਹੁਣ ਔਰ ਇਹ ਸਾਰਾ ਕੁਝ ਲਿਫਟਿੰਗ ਨਾ ਹੋਣ ਕਰਕੇ ਔਰ ਖਰੀਦ ਦਾ ਠੀਕ ਢੰਗ ਨਾਲ ਸਾਰਾ ਕੰਮ ਨਾ ਚੱਲਣ ਕਰਕੇ ਹੋਇਆ।
ਹਰਿਆਣੇ 'ਚ ਇਸ ਤੋਂ ਘੱਟ ਮੋਇਸਚਰਾਈਜ਼ਰ 'ਚ ਵੀ ਖਰੀਦੀ ਗਈ ਹੈ ਫਸਲ, ਕਿਵੇਂ ਦੇਖਦੇ ਹੋ?
ਠੀਕ ਹੈ, ਕਿੰਨੇ ਹਰੇ- ਕਿੱਦਾਂ ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਹਰਿਆਣੇ 'ਚ ਹਰਿਆਣੇ 'ਚ ਹੋਰ ਵੀ ਮੋਇਸਚਰਾਈਜ਼ਰ ਅਲੱਗ ਸੀਗਾ, ਪਰ ਪੰਜਾਬ ਦੇ ਵਿੱਚ ਇੱਦਾਂ ਕਿਉਂ ਕਰ ਰਹੇ ਆ ਕਿ ਉੱਥੇ ਅਲੱਗ ਰੂਲ, ਇੱਥੇ ਅਲੱਗ?
ਦੇਖੋ, ਉੱਥੇ ਡਬਲ ਇੰਜਨ ਸਰਕਾਰ ਹੈ, ਇੱਥੇ ਸਿੰਗਲ ਇੰਜਨ ਸਰਕਾਰ ਹੈ। ਇਸ ਕਰਕੇ ਪੰਜਾਬ ਨਾਲ ਕੇਂਦਰ ਸਰਕਾਰ ਲਗਾਤਾਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਪੰਜਾਬ ਨਾਲ ਤਾਂ ਗਿਣ ਗਿਣ ਕੇ ਬਦਲੇ ਲਿੱਤੇ ਜਾ ਰਹੇ ਨੇ। ਅਸੀਂ ਲਗਾਤਾਰ ਦੇਖ ਰਹੇ ਹਾਂ, ਸੂਬੇ ਨਾਲ ਸੰਬੰਧਿਤ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਲਗਾਤਾਰ ਹੀ ਹੈ ਜਿਹੜਾ ਉਹ ਪੰਜਾਬ ਵਿਰੋਧੀ ਰੁਖ ਲੈ ਰਹੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਕੋਈ ਗੱਲਬਾਤ ਹੋਈ ਹੈ ਕਿ ਹਾਂ ਵੀ ਇੱਥੇ ਫਸਲ ਨਹੀਂ ਚੱਕੀ ਆ ਵੀ? ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਫਸਲ ਮੰਡੀਆਂ 'ਚ ਰੋਲਣ ਨਹੀਂ ਦੇਵਾਂਗੇ।
ਲਿਫਟਿੰਗ ਨੂੰ ਲੈ ਕੇ।
ਦੇਖੋ, ਅਸੀਂ ਅਠਾਰਾਂ ਤਰੀਕ ਨੂੰ, ਜਦੋਂ ਪਿਛਲੇ ਮਹੀਨੇ ਦੀ ਅਠਾਰਾਂ ਤਰੀਕ ਨੂੰ ਚੰਡੀਗੜ੍ਹ ਉਹਨਾਂ ਦੇ ਬਾਹਰ ਮੂਹਰੇ ਧਰਨਾ ਲਾਉਣ ਗਏ ਸੀ ਰਿਹਾਇਸ਼ ਮੂਹਰੇ, ਤਾਂ ਕਿਸਾਨ ਭਵਨ ਦੋ ਦਿਨ ਧਰਨਾ ਚੱਲਿਆ, ਜਿਹਦੇ ਚ ਮੁੱਖ ਮੰਤਰੀ ਸਾਹਿਬ ਮਿਲੇ ਸੀ। ਉਹਨਾਂ ਨੇ ਦੋ ਦਿਨ 'ਚ ਨਾਲ ਪੰਜਾਬ ਦੇ ਦੋ ਕੈਬਨਿਟ ਮਿਨਿਸਟਰ ਸੀਗੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਔਰ ਲਾਲਚੰਦ ਕਟਾਰੂਚੱਕ, ਜਿਨ੍ਹਾਂ ਦਾ ਇਹ ਸਾਰੀ ਪ੍ਰੋਕਿਉਰਮੈਂਟ ਦਾ ਸਿੱਧਾ ਮਾਮਲਾ ਜਿਹੜਾ ਉਹਨਾਂ ਨਾਲ ਡੀਲ ਕਰਦਾ, ਔਰ ਪੰਜਾਬ ਦੀ ਸਰਕਾਰ ਦੇ ਮੁਖੀ ਭਗਵੰਤ ਮਾਨ ਸਰਕਾਰ ਉਹਨਾਂ ਦੀ ਹੈ, ਉਹ ਸਾਡੇ ਨਾਲ ਮੁਲਾਕਾਤ ਕੀਤੀ ਸੀ, ਦੋ ਦਿਨ ਮੰਗੇ ਸੀ।
ਅਸੀਂ ਚਾਰ ਦਿਨ ਦਿੱਤੇ ਸੀ ਵੀ ਠੀਕ ਕਰੋ ਮਾਮਲਾ, ਪਰ ਹੋਇਆ ਨਹੀਂ। ਸਾਨੂੰ ਉਸ ਤੋਂ ਬਾਅਦ 'ਚ ਵੀ ਸੰਘਰਸ਼ ਦੇ ਐਕਸ਼ਨ ਦੇਣੇ ਪਏ ਨੇ। ਹੁਣ ਵੀ ਛੱਬੀ ਤਰੀਕ ਨੂੰ ਅਸੀਂ ਇਹ ਸਾਰੇ ਸਵਾਲ ਉਠਾਉਣ ਜਾ ਰਹੇ ਹਾਂ। ਸਾਡੇ ਵੱਲੋਂ ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਕੀਤਾ ਜਾ ਰਿਹਾ। ਜਿੱਥੇ ਕੋਈ ਮੰਡੀਆਂ 'ਚ ਵੀ ਸਮੱਸਿਆ ਆਉਂਦੀ ਆ, ਉੱਥੇ ਵੀ ਸਟਰਗਲ ਕਰਦੇ ਆ, ਉੱਥੇ ਵੀ ਸੰਘਰਸ਼ ਹੁੰਦਾ। ਲੋਕਲ ਪੱਧਰ ਤੇ ਸੰਘਰਸ਼ ਲਗਾਤਾਰ ਜਾਰੀ ਹੈ, ਆਵਾਜ਼ ਉੱਠਦੀ ਹੈ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਟੋਟਲ ਜਿਹੜਾ ਮੰਡੀਕਰਨ ਸਿਸਟਮ ਹੈ, ਉਹਦੇ ਉੱਪਰ ਹਮਲਾ ਹੈ ਡਬਲਯੂ ਟੀ ਓ ਦੀਆਂ ਨੀਤੀਆਂ ਤਹਿਤ, ਔਰ ਉਸ ਹਮਲੇ 'ਚ ਅਸੀਂ ਕਿਸਾਨਾਂ ਨੂੰ ਵੀ ਜਾਗਰੂਕ ਲਗਾਤਾਰ ਕਰਾਂਗੇ ਕਿ ਇਹ ਤੁਹਾਡੀ ਸਰਕਾਰ ਅਨਾਜ ਦੀ ਖਰੀਦ ਚੋਂ ਔਰ ਅਨਾਜ ਦੇ ਸਾਰੇ ਜਨਤਕ ਵੰਡ ਪ੍ਰਣਾਲੀ ਚੋਂ ਬਾਹਰ ਹੋਣਾ ਚਾਹੁੰਦੀ ਹੈ, ਔਰ ਇਸ ਕਰਕੇ ਉਹ ਲਗਾਤਾਰ ਉਸ ਪਾਸੇ ਨੂੰ ਯਤਨਸ਼ੀਲ ਹੈ। ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਜੇ ਉਸੇ ਨੀਤੀ ਦੇ ਪੈੜ 'ਚ ਪੈੜ ਉਹ ਰੱਖ ਰਹੀ ਹੈ, ਤਾਂ ਇਹ ਅਸੀਂ ਸਮਝਦੇ ਹਾਂ ਕਿ ਕਿਸਾਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਦੇਸ਼ ਵਿਰੋਧੀ ਹੈ, ਇਹ ਉਸ ਪਾਸੇ ਨੂੰ।
ਨਿੰਦਣ ਨਿੰਦਣ
ਲੱਗਦਾ ਨਹੀਂ ਕਿਤੇ ਨਾ ਕਿਤੇ ਪੰਜਾਬ ਦਾ ਕਿਸਾਨ ਅੱਜ ਇਸ ਹਾਲਾਤ ਤੇ ਆ ਗਿਆ ਤੇ ਪੰਜਾਬ ਸਰਕਾਰ ਨੂੰ ਆਵਾਜ਼ ਚੱਕਣੀ ਤੇ ਕਿਸਾਨ ਨਾਲ ਖੜਨਾ ਚਾਹੀਦਾ?
ਬਿਨਾਂ ਸ਼ੱਕ ਖੜਨਾ ਚਾਹੀਦਾ ਜੀ। ਅਸੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ ਪੰਜਾਬ ਦੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਹੈ ਜਿਹੜਾ ਉਹ ਬਹੁਤ ਦੇਰ ਨਾਲ ਜਾਗੇ, ਤੇ ਜਿੰਨਾ ਕੁ ਵੀ ਜਾਗੇ ਉਹਦੇ 'ਚ ਵੀ ਉਹ ਕਿਸਾਨੀ ਦੀ ਲੁੱਟ ਨੂੰ ਰੋਕਣ 'ਚ ਫੇਲ ਸਾਬਤ।
ਬਾਈ, ਤੁਸੀਂ ਮੰਗਾਂ ਦੀ ਗੱਲ ਕੀਤੀ ਹੈ, ਜਿਹੜੀਆਂ ਅ, ਕਿਸਾਨੀ ਧਰਨੇ ਦੌਰਾਨ ਪੈਂਡਿੰਗ ਸੀ, ਉਹੀ ਜਾਂ ਕੁਝ ਹੋਰ ਵੀ ਨਵਾਂ ਐਡ?
ਇਹ ਛੱਬੀ ਦੇ ਧਰਨਿਆਂ 'ਚ ਇਹ ਕਿਸਾਨਾਂ ਦੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹ ਨੇ, ਪਲੱਸ ਜਿਹੜੀਆਂ ਇਸ ਵਾਰੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਅਸੀਂ ਨਾਲੋਂ ਨਾਲ ਉਠਾਵਾਂਗੇ।
ਲੇਬਰ ਵਾਲੇ ਲੇਬਰ ਵਾਲੀਆਂ ਲੇਬਰ ਦੀਆਂ ਮੰਗਾਂ ਵੀ ਨਾਲ ਹੀ
ਅਗਲੀ ਰਣਨੀਤੀ ਕੀ ਰਹੇਗੀ?
ਉਹ ਰਹਿ ਗਿਆ ਬਾਈ ਡੀਏਪੀ ਨਹੀਂ ਆ ਰਹੀ।
ਉੱਠਣਗੀਆਂ। ਠੀਕ ਹੈ ਜੀ।
ਬਿਨਾਂ ਟ੍ਰੇਡ ਤੋਂ ਵੀ ਜਿਹੜੇ ਹੇਠਲੇ ਮਜ਼ਦੂਰ ਸੰਗਠਨ ਉਹਨਾਂ ਨੂੰ।
ਅਸੀਂ ਸੰਯੁਕਤ ਕਿਸਾਨ ਮੋਰਚਾ
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ।
ਹਾਂਜੀ ਹਾਂਜੀ।
ਹਾਂਜੀ, ਬੋਲੇ।
ਅੱਜ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੀਆਂ ਬਾਕੀ ਸਾਰੀਆਂ ਟ੍ਰੇਡ ਯੂਨੀਅਨਸ ਔਰ ਵੱਖ-ਵੱਖ ਤਬਕਿਆਂ ਦੀਆਂ ਜਥੇਬੰਦੀਆਂ ਨੂੰ ਅਪੀਲ ਜਾਰੀ ਕਰਦਾ, ਸਮਾਜਿਕ ਜਥੇਬੰਦੀਆਂ ਨੂੰ ਅਪੀਲ ਜਾਰੀ ਕਰਦਾ ਕਿ ਛੱਬੀ ਨਵੰਬਰ ਦੇ ਜ਼ਿਲ੍ਹਾ ਕੇਂਦਰਾਂ ਤੇ ਹੋ ਰਹੇ ਧਰਨਿਆਂ 'ਚ ਉਹ ਸਮਰਥਨ ਲਈ ਸਾਹਮਣੇ ਆਉਣ, ਔਰ ਬਾਈ ਤਰੀਕ ਨੂੰ, ਬਾਈ ਨਵੰਬਰ ਨੂੰ ਜ਼ਿਲ੍ਹਾ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਦੀਆਂ ਸਾਂਝੀਆਂ ਮੀਟਿੰਗਾਂ ਹੋਣਗੀਆਂ।
ਸਮਾਜ
ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਜੇ ਉਹ ਸੰਪਰਕ ਬਣਾਉਣ ਸਾਡੇ ਸਾਥੀਆਂ ਨਾਲ, ਤਾਂ ਉਹਨਾਂ ਮੀਟਿੰਗਾਂ 'ਚ ਵੀ ਉਹ ਸ਼ਾਮਲ ਹੋ ਸਕਦੇ, ਤਾਂ ਜੋ ਛੱਬੀ ਨਵੰਬਰ ਦੇ ਧਰਨਿਆਂ ਦਾ ਠੀਕ ਢੰਗ ਨਾਲ ਤਾਲਮੇਲ ਹੈ ਜਿਹੜਾ ਉਹ ਬਣ ਸਕੇ। ਬਾਈ ਤਰੀਕ ਨੂੰ ਸਾਂਝੀਆਂ ਮੀਟਿੰਗਾਂ ਹੋਣ।
ਠੀਕ।
ਠੀਕ ਹੈ ਜੀ। ਉਹ ਗਗਨ, ਕਮਾਂਡੋ ਔਨ ਕਰਨਾ।
ਵਨ ਟੂ ਵਨ।
ਆ ਜਾਂਦਾ ਭਰਾਵਾ। ਕਿ।